ਅੱਜ ਧੰਨ ਧੰਨ ਬਾਬਾ ਵੀਰ ਸਿੰਘ ਪਿੰਡ ਸਭਰਾ ਉਹਨਾਂ ਦੇ ਪੜਾਵਾਂ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਗੈਰ ਰਾਜਨੀਤਿਕ ਮੋਰਚੇ ਵੱਲੋਂ ਔਰ ਉੱਤਰੀ ਭਾਰਤ ਦੇ ਸੱਦੇ ਵੱਲੋਂ ਦੋ ਫੋਰਮਾਂ ਵੱਲੋਂ ਜੋ ਦਿੱਲੀ ਸਰਕਾਰ ਦੇ ਨਾਲ ਮੋਰਚਾ ਲੱਗਣ ਜਾ ਰਿਹਾ, 13 ਫਰਵਰੀ ਦਾ ਐਲਾਨ ਕੀਤਾ ਗਿਆ। ਉਹਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਇੰਪੋਰਟ ਡਿਊਟੀ ਜਿਹੜੀ ਆ ਬਾਹਰਲੇ ਵਿਸ਼ਵ ਪੱਧਰ ਤੇ ਸਰਕਾਰ ਨੇ ਸਮਝੌਤਾ ਕਰ ਲਿਆ, ਜਿਹਦੇ ਵਿੱਚ ਪੋਲਟਰੀ ਫਾਰਮ, ਦੁੱਧ ਜਾਂ ਹੋਰ ਵਸਤੂਆਂ, ਕਣਕ ਜਾਂ ਚੌਲ ਔਰ ਇਹਨਾਂ ਚੀਜ਼ਾਂ ਤੇ, ਔਰ ਜਿਹਦੇ ਵਿੱਚ ਪੰਜਾਬੀ ਦੇ ਵਿੱਚ ਮੈਂ ਗੱਲ ਰੱਖਦਾ ਕਿ ਜੇ ਮੰਨ ਲਓ ਟੈਕਸ ਹੀ ਖਤਮ ਕਰ ਦਿੱਤਾ ਜਾਵੇ ਤੇ ਉਹਦੀ ਫਿਰ ਗਿਰਾਵਟ ਆ ਜਾਂਦੀ ਹੈ ਔਰ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਦੇ ਬਦਲੇ ਔਰ ਜਿਹੜੀਆਂ ਬਾਕੀ ਏਜੰਸੀਆਂ ਵਾ, ਉਹ ਫਿਰ ਜਿਹੜਾ ਭਾਰਤ ਦਾ ਜਿਹੜਾ ਅਨਾਜ ਆ, ਉਹਦੇ ਤੇ ਵੱਡੀ ਸੱਟ ਵੱਜੂ, ਜਿਹਦੇ ਵਿੱਚ ਕਿਸਾਨ ਜਨਤਕ ਲੋਕ ਜਿਹੜੇ ਆ ਉਹ ਖਤਮ ਹੋਣਗੇ। ਔਰ ਉਹਦੇ ਨਾਲ MSP ਦਾ ਕਾਨੂੰਨ ਬਣਾਈ ਹੋਈ ਸਵਾਮੀਨਾਥਨ ਦੀ ਰਿਪੋਰਟ ਕਿ MSP ਦਾ ਗਰੰਟੀ ਕਾਨੂੰਨ ਦਿੱਤਾ ਜਾਵੇ ਔਰ ਕਿਸਾਨ ਨੂੰ ਕਰਜ਼ ਮੁਕਤ ਕੀਤਾ ਜਾਵੇ, ਕਿਉਂਕਿ ਸਹੀ ਭਾਅ ਨਾ ਮਿਲਣ ਕਰਕੇ ਲੰਮੇ ਸਮੇਂ ਤੋਂ ਕਿਸਾਨ ਜਿਹੜਾ ਉਹ ਕਰਜ਼ੇ ਦੇ ਵਿੱਚ ਪੁੱਜਾ। ਔਰ ਉਹਦੇ ਨਾਲ 2020 ਜੋ ਬਿਜਲੀ ਸੋਧ ਬਿੱਲ ਨਿਕਲ ਕੇ ਆਇਆ ਸੀਗਾ, ਉਹ ਇੱਕ ਬੜਾ ਵੱਡਾ ਮੁੱਦਾ ਵਾ ਕਿ ਜਿਹਦੇ ਵਿੱਚ ਘੱਟ ਤੋਂ ਘੱਟ ਹਰ ਇੱਕ ਸੂਬੇ ਦੇ ਵਿੱਚ 2 ਤੋਂ 2500 ਦੇ ਕਰੀਬ ਜਿਹੜੇ ਨੌਜਵਾਨ ਜਿਹੜੇ ਪਿੰਡਾਂ ਦੇ ਵਿੱਚ ਆਪਣੇ ਬਿਜਲੀ ਮੀਟਰ ਜਿਹੜੇ ਹੋਰ ਆਣ ਕੇ ਚੈੱਕ ਕਰਕੇ ਜਾਂ ਬਿੱਲ ਕੱਢਦੇ ਆ, ਉਹਨਾਂ ਦਾ ਵੀ ਧੰਦਾ ਜਿਹੜਾ ਉਹ ਚੌਪਟ ਹੋ ਜਾਊਗਾ, ਉਹ ਖਤਮ ਹੋ ਜਾਊਗਾ। ਔਰ ਵੱਡੇ ਪੱਧਰ ਤੇ ਜਿਹੜੇ ਸੈਂਸਰ ਦਾ ਯੁੱਗ ਆ ਕਿ 15-15 ਮਿੰਟ ਤੱਕ ਕੋਈ ਵੀ ਮਾੜਾ ਜਿਹਾ ਵੀ ਕੋਈ ਫਾਲਟ ਪੈ ਗਿਆ, ਕਿਸਾਨ ਨੂੰ ਵੱਡੀ ਰੂਪ ਰੇਖਾ ਦੇ ਵਿੱਚ ਉਹ ਜਿਹੜਾ ਵਾ ਉਹ ਪੈਸਾ ਪੈ ਸਕਦਾ। ਇਸ ਕਰਕੇ ਉਹ 2020 ਜਿਹੜਾ ਬਿਜਲੀ ਸੋਧ ਬਿੱਲ ਆ ਕਾਰਪੋਰੇਟ ਘਰਾਣਿਆਂ ਦੇ ਮੂੰਹ ਦੇ ਵਿੱਚ ਸਰਕਾਰ ਵੱਲੋਂ ਦਿੱਤਾ, ਜਿਹਦੇ ਵਿੱਚ ਪੰਜਾਬ ਸਰਕਾਰ ਵੀ ਅਜੇ ਤੱਕ ਇਹਨੇ ਕੋਈ ਗੱਲ ਨਹੀਂ ਰੱਖੀ ਕਿ ਇਹਦੇ ਵਿੱਚ ਜਿਹੜੀਆਂ ਹਰ ਸਰਕਾਰ ਨੂੰ ਬੋਲਣ ਦਾ ਫਰਜ਼ ਆ ਕਿ ਇਹ ਕਾਰਪੋਰੇਟ ਘਰਾਣਿਆਂ ਨੂੰ ਨਾ ਦਿੱਤਾ ਜਾਵੇ। ਇਸ ਵਿਸ਼ੇ ਤੇ ਅੱਜ ਵੱਡੇ ਪੱਧਰ ਤੇ ਵੱਡੀ ਟੀਮ ਜਿਹੜੀ ਆ ਉਹ ਕਿਸਾਨ ਆਗੂਆਂ ਦੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ ਲੱਗੀ ਆ ਔਰ 13 ਫਰਵਰੀ ਦੀਆਂ ਵੱਖ-ਵੱਖ ਜ਼ੋਨਾਂ 'ਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ, ਵੱਖ-ਵੱਖ ਪਿੰਡਾਂ 'ਚ ਜਾ ਕੇ ਟਰੈਕਟਰ ਟਰਾਲੀਆਂ ਦੀਆਂ ਹੋਰ ਅਨਾਜ ਜੋ ਵੀ ਨਾਲ ਜੋ ਰਾਸ਼ਨ ਪਾਣੀ ਖੜਨਾ, ਉਸ ਮੁੱਦੇ ਤੇ ਲੋਕਾਂ ਨੂੰ ਜਾਗਰਨ ਜਗਾਉਣ ਵਾਸਤੇ ਔਰ ਅੱਜ ਤੋਂ ਹੀ ਜਿਹੜਾ ਇਹ ਐਲਾਨ ਹੋ ਗਿਆ ਕਿ ਪਿੰਡ ਪਿੰਡ ਜਾ ਕੇ ਜਥੇਬੰਦੀ ਜਿਹੜੀ ਆ ਉਹ ਲੋਕਾਂ ਨੂੰ ਜਗਾਊਗੀ ਔਰ ਤਿਆਰੀਆਂ ਕਰਵਾਊਗੀ। ਧੰਨਵਾਦ।